ਸਭ ਤੋਂ ਪਹਿਲਾਂ ਤੇ ਸਾਬਕਾ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਜੀ ਮਤੇਬਾਤ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਬੜੇ ਕਾਬਲ ਐਡਵੋਕੇਟ ਜਨਰਲ ਰਹੇ ਉਹਨਾਂ ਦੇ ਵਿਛੋੜਾ ਦੇ ਜਾਣ ਕਰਕੇ ਸ਼ੋਕਮਤਾ ਪਾਸ ਕਰਕੇ ਪੁਨਬੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕੀਤੀ ਗਈ ਪਰਿਵਾਰ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਗਈ ਇਕ ਤੜਾ ਸੱਤ ਤੋਂ ਵੱਡਾ ਇਸ ਵੇਲੇ ਪਖਵਾ ਬੁੱਧਾ ਪੰਜਾਬ ਦਾ ਕਿ ਇੱਕ ਵੱਡੀ ਸਾਜ਼ਿਸ਼ ਪਿਛਲੇ ਡੇਢ ਦਹਾਕੇ ਤੋਂ ਪੰਜਾਬ ਦੇ ਵਿੱਚ ਚੱਲ ਰਹੀ ਹੈ ਜਿਹਦਾ ਮਕਸਦ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਉਹਨੂੰ ਡਿਸਰਬ ਕਰਨਾ ਹੈ ਪਹਿਲਾ ਉਸੇ ਸਾਜ਼ਿਸ਼ ਦਾ ਧਾਰਮਿਕ ਗ੍ਰੰਥਾਂ ਦੀਆਂ ਵਿਅਦਵਿਧੀਆਂ ਘਟਨਾਵਾਂ ਹੋਈਆਂ ਔਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਢੜਕਾ ਕੇ ਤੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨ ਵਾਸਤੇ ਬੜੀਆਂ ਵੱਡੀਆਂ ਸਾਜ਼ਸ਼ਾਂ ਰਚੀਆਂ ਗਈਆਂ ਔਰ ਉਹਦੇ ਰਾਜਨੀਤਿਕ ਲਾਹੇ ਲੈਣ ਵਾਸਤੇ ਵੀ ਬਹੁਤ ਕੁਝ ਉਸ ਵੇਲੇ ਕੀਤਾ ਗਿਆ ਪਰ ਉਹ ਸਾਜ਼ਸ਼ਾਂ ਅੱਜ ਵੀ ਉਸੇ ਤਰੀਕੇ ਜਾਰੀ ਹੈ ਪਹਿਲਾਂ ਧਾਰਮਿਕ ਭਾਵਨਾਵਾਂ ਢੰਗਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ ਅੱਜ ਸਮਾਜਿਕ ਤੌਰ ਤੇ ਵੱਡੀਆਂ ਪੌਣ ਵਾਸਤੇ ਜਿਹੜੀ ਸ਼੍ਰੀ ਅਮਰਸਾਹਬ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਣਾਉਣੀ ਕਟੜਨਾ ਕੱਢੀ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅਮੇਦਕਰ ਸਾਹਿਬ ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ ਉਸ ਮਹਾਨ ਸ਼ਖਸੀਅਤ ਦਾ ਸ਼੍ਰੀ ਅਮਰਸਾਦ ਸਾਹਿਬ ਦੇ ਵਿੱਚ ਜਿਹੜਾ ਗੁੱਤ ਲੱਗਿਆ ਸੀ ਉਦੇ ਉੱਪਰ ਪੌੜੀ ਲਾ ਕੇ ਚੜ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ ਉਹਨਾਂ ਦਾ અપਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਨਾਲ ਸਾਰੇ ਦੇਸ਼ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਨੌਣੀ ਸਾਜ਼ਿਸ਼ ਨੂੰ ਕੰਡੈਮਨ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਵਗ ਵੀ ਜਿਹੜੀ ਆ ਉਹ ਕੀਤੀ ਗਈ ਆ ਕਿਉਂਕਿ ਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਹੈ ਉਹ ਤਾਂ ਹੀ ਹੋ ਸਕਦੀ ਆ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਲ ਖੋਲ੍ਹਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਕ ਜ਼ਿੰਮੇਵਾਰੀ ਆ ਉਹਦੇ ਵਿੱਚ ਲਗਾਤਾਰ ਫੇਰ ਹੋ ਰਹੀ ਕਿ ਦਿਨ ਦਿਹਾੜੇ ਇਹੋ ਜਿਹੇ ਜਿਹੜਾ ਸਭ ਤੋਂ ਮਹੱਤਵਪੂਰਨ ਚੌਕ ਆ ਉੱਥੇ ਇਸ ਤਰੀਕੇ ਦੀ ਘਟਨਾ ਦਾ ਵਾਪਰ ਜਾਣਾ ਉਹਨੂੰ ਜਿਹੜਾ ਰੋਕ ਨਾ ਸਕਣਾ ਇਹਦੇ ਨਾਲ ਜਿਹੜੇ ਵੀ ਅਧਿਕਾਰੀ ਦੋਸ਼ੀ ਨੇ ਇਹਦੇ ਵਾਸਤੇ ਅਣਗਹਿਲੀ ਵਾਸਤੇ ਉਹਨਾਂ ਵੀ ਸਾਰਿਆਂ ਦੀ ਜਾਂਚ ਹੋ ਕੇ ਤੇ ਉਹਨਾਂ ਦੀ ਜ਼ਿੰਮੇਵਾਰੀ ਫਿੱਟ ਕਰਕੇ ਨਿਯਮ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ ਇਸ ਕਰਕੇ ਇੱਕ ਤਾਂ ਸਭ ਤੋਂ ਮੇਨ ਜਿਹੜਾ ਮਕਸਦ ਸੀ ਅੱਜ ਦੀ ਵਰਕਿੰਗ ਕਮੇਟੀ ਦਾ ਉਹ ਉਸ ਘਟਨਾ ਦੇ ਸਬੰਧ ਵਿੱਚ ਵਿਚਾਰ ਵਟਾਂਦਰਾ ਕਰਨਾ ਸੀ ਔਰ ਦੂਜਾ ਸੀ ਪਹਿਲਾਂ ਵੀ ਤੁਹਾਡੇ ਨਾਲ ਸਾਂਝਾ ਕੀਤਾ ਸੀ ਔਰ ਇੱਕ ਕੁਝ ਪਦਰੀ ਵਫਦ ਚੀਫ ਕਮਿਸ਼ਨਰ ਗੁਰਦੁਆਰਾ ਚੋਣਾ ਨੂੰ ਵੀ ਆਪ ਜਾ ਕੇ ਮਿਲਿਆ ਸੀ ਜਦ ਵਿੱਚ ਤਾਨੀ ਸਾਹਿਬ ਆ ਵੀ ਬਤੌਰ ਪ੍ਰਧਾਨ ਉੱਚ ਸ਼ਾਮਲ ਸੀ ਪੁੰਦਰ ਸਾਹਿਬ ਵੀ ਗਏ ਸਦਾਲ ਸਿੰਘ ਬਾਦਲ ਜੀ ਵੀ ਬਾਕੀ ਵੀ ਕੋਈ 10 11 ਸਾਡੇ ਸੀਨੀਅਰ ਡਿਟਾਂ ਦਾ ਡੈਲੀਗੇਸ਼ਨ ਗੁਰਦੁਆਰਾ ਚੌਣ ਕਮਿਸ਼ਨ ਕੋਲੇ ਚੱਲ ਕੇ ਗਿਆ ਸੀ ਉੱਥੇ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰੀ ਪ੍ਰਬੰਧਕ ਕਮੇਟੀ ਦੀ ਚੋਣਾਂ ਇਹਦੇ ਵਿੱਚ ਵੱਡੇ ਪੱਧਰ ਤੇ ਗੈਰ ਸਿੱਖ ਵੋਟਾਂ ਜਿਹੜੀਆਂ ਦਰਜ ਹੋ ਰਹੀਆਂ ਔਰ ਜਾਲੀ ਵੋਟਾਂ ਦਰਜ ਹੋ ਰਹੀਆਂ ਔਰ ਇੱਕ ਹੋਰ ਗੱਲ ਹੈ ਕਿ ਬੇਨਾ ਸਿੰਘ ਤੇ ਕੌਰ ਦੇ ਉੱਥੇ ਵੋਟਾਂ ਦਰਜ ਹੋ ਰਹੀਆਂ ਜਿਹੜਾ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਆ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਇਹ ਅਸੀਂ ਉਸ ਦਿਨ ਵੀ ਗੁਰਦਵਾਰਾ ਚੌਂਡ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਆ ਔਰ ਇਹਦੇ ਵਿੱਚ ਵੀ ਲਿਖਿਆ ਹੈ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ। ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣਿਆ ਇਹ ਉਸਤਨੇ ਦੀਆਂ ਕਾਪੀਆਂ ਅਸੀਂ ਜਿਹੜੇ ਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਈ ਸੀ। ਕਿ ਜੇ ਸਾਡੇ ਧਰਮ ਦੀ ਇਨਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਤੇ ਉੱਤੇ ਨਾਮ ਰੱਖਿਆ ਜਾਂਦਾ ਫਿਰ ਅਰਦਾਸ ਹੁੰਦੀ ਹੈ ਇਹ ਹਦਾਇਤ ਹੈ ਕਿ ਪਿੱਛੇ ਸਿੰਘ ਤੇ ਕੌਰ ਲਾਉਣਾ ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾਂਗੇ ਪਰਿਵਾਰਾਂ 'ਚ ਸ਼ਾਮਲ ਕਿੱਦਾਂ ਕਰਦੇ ਆ ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਰੂਸੂਲ ਹੁੰਦੇ ਆ ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ ਉਹ ਹਾਲੇ ਗੁਰਦੁਆਰਾ ਕਮਿਸ਼ਨਰ ਚੋਣਾਂ ਵੱਲੋਂ ਨਹੀਂ ਚੁੱਕਿਆ ਗਿਆ ਇਸ ਗੱਲ ਦਾ ਸੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿੱਤੀ ਹੈ ਉਹਦੇ 'ਚ ਵਾਅਦਾ ਕਰ ਦਿੱਤਾ ਉਹ ਚੰਗੀ ਗੱਲ ਪਰ ਬੇਸਿਕ ਚੀਜ਼ ਆ ਕਿ ਜਾਲੀ ਵੋਟਾਂ ਬਿਨਾ ਫੋਟੋ ਤੋਂ ਵੋਟਾਂ ਪਛਾਣ ਕਿੱਦਾਂ ਕਰੋਗੇ ਪਹਿਲਾਂ ਜਿਹੜਾ ਇਹਦਾ ਜੋਰ ਲਾਇਆ ਸਾਡੇ ਵਰਕਰਾਂ ਨੇ ਇਕੱਲੇ ਇਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ ਤੇ ਉਹ ਫੋਟੋ ਜਿਹੜੀਆਂ ਨਾ ਕਿ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ ਤੇ ਹੁਣ ਕਹਿੰਦਾ ਜੀ ਬਿੜਾ ਫੋਟੋ ਤੋਂ ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਇਹਦਾ ਪਾਲਣ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ ਇੱਕਾਜ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸੁਵੇਖਿਆ ਕੀਤੀ ਆ ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਆ ਕਿ ਪਿਛਲੀ ਵਰਕਿੰਗ ਕਮੇਟੀ ਨੇ ਪ੍ਰਵਾਨਗੀ ਦਿੱਤੀ ਸੀ 25000 ਕਾਪੀ ਛਪਾਉਣ ਦੀ 25000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ ਕਿਉਂਕਿ ਇੱਕ ਕਾਪੀ 'ਚ 100 ਮੈਂਬਰ ਹੁੰਦਾ ਤੇ ਉਹ ਅਸੀਂ ਟੀਚਰ ਰੱਖਿਆ ਸੀ ਇੰਨੇ ਕਾਪੀ ਛਪਾਉਣ ਦਾ ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਆ 10000 ਹੋਰ ਕਾਪੀ ਦੀ ਕਿਉਂਕਿ 24440 ਕਾਪੀਆਂ ਜਿਹੜੀਆਂ ਕੱਲ ਤੱਕ ਇਸ਼ੂ ਹੋ ਗਈਆਂ ਤੇ ਅੱਜ ਵੀ ਸਭ ਕੋ ਸੱਜਣ ਕਾਪੀਆਂ ਮੰਗਦੇ ਸੀ ਅੱਜ ਸਾਡੇ ਕੋਲ ਹੈ ਨਹੀਂ ਸੀ ਅਸੀਂ ਇਹਨਾਂ ਨੂੰ ਕਿਹਾ ਕਿ ਦੋ ਕੁ ਦਿਨਾਂ ਬਾਅਦ ਦੇਾਂਗੇ ਇਹ ਜਿਹੜਾ ਵਾਈਜ਼ ਸਾਰੀ ਅੱਜ ਇਹ ਫੇਰ ਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਂਝਾ ਕੀਤਾ ਇਹ ਜਿਹੜੀ ਸਾਡੀ ਆ ਸੀ ਇਹਦੇ ਵਾਸਤੇ ਹੋਰ ਜਿਹੜੀ ਆ ਉੱਪਰ ਵਾਲੀ ਜਿਹੜੀ ਆ ਉਹ 10000 ਦੀ ਜਿਹੜੀ ਆ ਉਹ ਨਹੀਂ ਆ ਸੋ ਮੁੱਖ ਤੌਰ ਦੇ ਉੱਤੇ ਸਾਡੇ ਇਹ ਜਿਹੜੇ ਅੱਜ ਦੇ ਮੇਨ ਦੋ ਗੱਲਾਂ ਤੇ ਫੋਕਸ ਸੀ ਇੱਕ ਤਾਂ ਸ਼੍ਰੋਮਣੀ ਕੁੱਤਰ ਪ੍ਰੰਧ ਕਮੇਟੀ ਦੀਆਂ ਵੋਟਾਂ ਤੇ ਇੱਕ ਡਾਕਟਰ ਮੀਤਕਰ ਸਾਹਿਬ ਦੀ ਜਿਹੜੀ ਇਨਸੀਡੈਂਟ ਹੋਈ ਔਰ ਤੀਸਰਾ ਜਿਹੜੀ ਭਰਤੀ ਹੈ ਸਾਰੀ ਉਹਦੀ ਸਾਰੀ ਦੀ ਪ੍ਰਕਿਰਿਆ ਦੀ ਜਿਹੜੀ ਆ ਉਹ ਸਮੀਖਿਆ ਕਰਕੇ ਔਰ ਰਿਪੋਰਟ ਮੈਂ ਵਰਕਿੰਗ ਕਮੇਟੀ ਦੇ ਮੈਂਬਰਾਂ ਤੋਂ ਵੀ ਲਈ ਆ ਔਰ ਸਾਰੀ ਜਿਹੜੀ ਜਾਣਕਾਰੀ ਅਸੀਂ ਉਹਨਾਂ ਨਾਲ ਵੀ ਸਾਂਝੀ ਕੀਤੀ ਆ ਸੋ ਬਾਕੀ ਸਾਡੇ ਵਰਕਿੰਗ ਪ੍ਰਧਾਨ ਸਾਹਿਬ ਭੁੱਦਰ ਸਾਹਿਬ ਜਿਹੜੇ ਆ ਉਹ ਤੁਹਾਨੂੰ ਅੱਗੇ ਕੀ ਹੈਗਾ ਹੁਣ ਦੱਸਾਂਗਾ ਚਲੋ ਕੋਈ ਲੋਕ ਜੀਣਾ ਵੈਸੇ ਤਾਂ ਟੀਮਾ ਸਾਹਿਬ ਨੇ ਸਾਰਾ ਐਕਸਪਲੇਨ ਕਰ ਦਿੱਤਾ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਸੂਬਾ ਹੈ ਇਸ ਸਦੀਆਂ ਤੋਂ ਕਿਸ ਤਰ੍ਹਾਂ ਦਾ ਸੂਬਾ ਜਿੱਥੇ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਝ ਰਹੀ ਹੈ ਇਹ ਸਾਡੇ ਗੁਰੂਆਂ ਦਾ ਜੋ ਜਦੀਪਰ ਦਾ ਫਲਸਫਾ ਸੀ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਗਏ ਹੈ ਉਹਦੇ ਤਹਿਤ ਇਹ ਸਾਰੀ ਇੱਥੇ ਸ਼ਾਂਤੀ ਅਮਨ ਭਾਈਚਾਰਕ ਸਾਝ ਰਹੀ ਦੀ ਹੈ ਦੁੱਖ ਹੈ ਕਿ ਪਿਛਲੇ 10-12 ਸਾਲਾਂ ਤੋਂ ਇੱਕ ਐਸੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹੜੀ ਇਹਨਾਂ ਨੇ ਦੱਸਿਆ ਪਤਾ ਪਾ ਕੇ ਸੂਸਾਰਾ ਬਿਆਨ ਕੀਤਾ ਤੁਹਾਨੂੰ ਦੇਵਾਂਗੇ ਕਿ ਬੜਾ ਦੁੱਖ ਦੀ ਗੱਲ ਹੈ ਪਤਾ ਨਹੀਂ ਕਿਉਂ ਸਾਰੇ ਪੰਜਾਬ ਦੇ ਤੇ ਦੇਸ਼ ਦੇ ਲੋਕ ਚੁੱਪ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਹੈ ਅੱਜ ਦੁਨੀਆ ਨੂੰ ਅੱਜ ਵੀ ਵਰਲਡ 'ਚ ਰਸਤਾ ਅਮਨ ਸ਼ਾਂਤੀ ਦਾ ਪਿਆਰ ਦਾ ਭਾਈਚਾਰ ਸਾਂਝ ਦਾ ਦਿਖਾ ਰਿਹਾ ਹੈ ਗੁਰਬਾਣੀ ਦੀ ਕਿਸੇ ਲਾਈਨ ਤੇ ਅੱਜ ਸੈਨ ਸੇਨੀ ਤਰੱਕੀ ਕਰਕੇ ਕੋ ਕਿੰਤੂ ਇੱਕ ਲਫ਼ਜ਼ ਤੇ ਨਹੀਂ ਕਰ ਸਕਦੀ ਲਾਈਨ ਤਾਂ ਬਹੁਤ ਵੱਡੀ ਹੈ ਉਸ ਧਰਮ ਦੀ ਉਸ ਸਾਡੇ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਕਰਨੀ 10 ਸਾਲ ਤੋਂ ਪਹਿਲਾਂ ਸ਼ੁਰੂ ਕੀਤੀ। ਉਸ ਤੋਂ ਬਾਅਦ ਫਿਰ ਸੋਚਿਆ ਕਿ ਹੁਣ ਕੋਈ ਹੋਰ ਨਾ ਰਹਿ ਜੇ ਗੀਤਾ ਦੀ ਵੀ ਕੀਤੀ। ਫਿਰ ਸੋਚਿਆ ਕਿ ਅਜੇ ਤੱਕ ਕਮੀ ਰਹਗੀ। ਫਿਰ ਮਲੇਰ ਕੋਲਲੇ 'ਚ ਉਸਦੀ ਵੀ ਕੀਤੀ ਜਿਹੜਾ ਕੁਰਾਨ ਦੀ ਕੁਰਾਨ ਸ਼ਰੀਫ ਦੀ। ਔਰ ਕੁਰਾਨ ਸ਼ਰੀਫ ਦਾ ਕੇਸ ਕੋਰਟ ਚੱਲਿਆ। ਤੁਹਾਡੇ ਸਜ਼ਾ ਹੋਈ ਸਜ਼ਾ ਦੇ ਪਿੱਛੇ ਬੈਕਗ੍ਰਾਉਂਡ ਸਟੋਰੀ ਆਈ ਤੁਹਾਡੇ ਸਾਹਮਣੇ ਪਤਾ ਮੈਂ ਉਦੋਂ ਅੱਗੇ ਨਹੀਂ ਗੱਲ ਕਹਿਣੀ ਲੇਕਿਨ ਉਹ ਤਾਂ ਸਪਸ਼ਟ ਅਦਾਲਤ ਨਹੀਂ ਕਰਤਾ ਹੈ ਬਿਆਨਾ ਨਹੀਂ ਕਰਤਾ ਦੁੱਖ ਹੈ ਕਿ ਹੁਣ ਫੇਰ ਕੀ ਹੋਇਆ ਕਿ ਫੇਰ ਵੋਟਾਂ ਆਉਣੀਆਂ ਨੇ ਅੱਗੇ ਉਹ ਵੀ ਸਾਸ਼ੋਸ਼ਲੇ ਵੋਟਾਂ ਦੀ ਸਕੇਨੀ ਵੱਡੀ ਡਿਵੈਲਪਮੈਂਟ ਹੋਈ ਹੈ ਹੋਇਆ ਹੈ ਕਿ ਕਾਲੀ ਦਿਲ ਨੁਕਸਾਨ ਕਰਨ ਵਾਸਤੇ ਕੀ ਗੇਮ ਖੇਲੀ ਜਾਵੇ ਉਹ ਗੇਮ ਉਹਨੇ ਕਾਮਯਾਬ ਹੋਈ ਹੁਣ ਅਗਲੇ ਸਮੇਂ ਵਾਸਤੇ ਕਿ ਸਰਕਾਰ ਆਪਦੇ ਕੰਮਾਂ 'ਚ ਫੇਲ ਹੋ ਗਈ ਹੈ ਜਿਹੜੀਆਂ ਰਾਜਕਾਰਦੀਆਂ ਪਾਰਟੀਆਂ ਨੇ ਤੇ ਹੁਣ ਅਗਲੇ ਕੰਮਾਂ ਵਾਸਤੇ ਜੋ ਹਿੰਦੁਸਤਾਨਦਾਰੀ ਦੁਨੀਆ ਦਾ ਕਾਬਲ ਆਦਮੀ ਇੱਕ ਗਰੀਬ ਘਰ ਚ ਪੈਦਾ ਹੋ ਕੇ ਡਾਕਟਰ ਅਮੇਰਕਰ ਸਾਹਿਬ ਜੀ ਨੂੰ ਸਾਰੀ ਦੁਨੀਆ ਸਿਰ ਚ ਘਾਉਂਦੀ ਹੈ ਮੱਥਾ ਟੇਕਦੀ ਹੈ ਅੱਜ ਆਪਣੇ ਸਭ ਦੇ ਜਿਹੜੇ ਰਾਈਟ ਹੈ ਬੁਨਿਆਦੀ ਉਹਦੇ ਵਿਧਾਨ ਲਿਖੇ ਹੋਏ ਦੇ ਮੁਤਾਬਕ ਹੈ ਅੱਜ ਉਸ ਵਿਧਾਨ ਨੂੰ ਇੱਕ ਅੱਖਰ ਵੀ ਛੇੜਨਾ ਉਹਦੀ ਬੜੀ ਵੱਡੇ ਵਗਿਆ ਕੀਤੀ ਜਾਂਦੀ ਹੈ ਤੇ ਉਹਦੇ ਚ ਸਜ਼ਾ ਹੁੰਦੀ ਹੈ ਕੈਦ ਹੁੰਦੀ ਹੈ ਤੇ ਦੇਸ਼ ਸਾਰਾ ਰੌਲਾ ਪਾਉਂਦਾ ਹੈ ਮੈਂ ਹੈਰਾਨ ਆ ਕਿ ਦੇਸ਼ ਚੁੱਪ ਹੈ ਪੰਜਾਬ ਚੁੱਪ ਹੈ ਐ ਹੋ ਗਿਆ ਜੇ ਕੋਈ ਸ਼ੋਰਿਆ ਨਹੀਂ ਹੁੰਦਾ 26 ਜਨਵਰੀ ਹੋਵੇ ਦਿਨ ਦਾ ਟਾਈਮ ਹੋਵੇ ਪੌੜੀ ਲੱਗੀ ਹੋਵੇ ਹਥੌੜਾ ਲੈ ਕੇ ਬੰਦਾ ਗਿਆ ਹੋਵੇ ਕਿਤੇ ਮੂਰਤੀ ਤੋੜਨੀ ਸੌਖੀ ਸੀ ਉਹ ਲੇਕਿਨ ਕੋਈ ਸ਼ਾਂਤੀ ਕਿਉਂ ਕਿਉਂਕਿ ਹੁਣ ਸੀ ਕਿ ਦੋ ਭਾਈਚਾਰਿਆਂ ਚ ਕਿਵੇਂ ਇੱਥੇ ਗੜਤਲ ਪੈਦਾ ਕੀਤੀ ਜਾਵੇ ਤਾਂ ਕਿ ਅਗਲੀਆਂ ਵੋਟਾਂ ਜਿਹੜਾ ਦਾ ਲਾਹ ਲਿਆ ਜਾਵੇ ਸੋ ਮੈਨੂੰ ਦੁੱਖ ਹੈ ਕਿ ਵੋਟਾਂ ਤਾਂ ਪੈਣੀਆਂ ਰਹਿਣੀਆਂ ਨੇ ਤਾਨੂੰ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕੀ ਪੰਜਾਬ ਨੂੰ ਅਸੀਂ ਬਚਾਉਣਾ ਹੈ ਕਿ ਉੱਥੇ ਅੱਗੇ ਦੇ ਭਾਂਬੜ ਇੱਥੇ ਕੱਢਣੇ ਨੇ ਪਹਿਲੇ ਹੀ ਪੰਜਾਬ ਬਹੁਤ ਉਜੜ ਚੱਲਿਆ ਆਰਥਿਕ ਤੌਰ ਤੇ ਕਮਜ਼ੋਰ ਹੋ ਗਿਆ ਤੁਸੀਂ ਰੋਜ਼ ਅੰਕੜੇ ਦੇਖਦੇ ਹੋ ਤੁਸੀਂ ਸਾਨੂੰ ਬਲਕਿ ਸਮਝਾਉਂਦੇ ਹੋ ਸਾਡੇ ਸਵਾਲ ਕਰਦੇ ਹੋ ਮੈਂ ਉਹਨਾਂ ਅੰਕੜਿਆਂ ਨੂੰ ਤੁਹਾਨੂੰ ਦਰਾਉਣਾ ਨਹੀਂ ਚਾਹੁੰਦਾ ਤੇ ਸਾਰੇ ਕੰਮਾਂ 'ਚ ਫੇਲ ਹੋਣ ਤੋਂ ਬਾਅਦ ਲਾਜ ਡਾਡ 'ਚ ਫੇਲ ਹੈ ਇਹ ਨਹੀਂ ਪਤਾ ਕਿਹੜਾ ਜਾਂਦਾ ਕਿ ਤੱਕ ਸੇਫ ਹੈ ਕਿ ਨਾ ਹੈ ਕੋਈ ਪ੍ਰਵਾਹ ਨਹੀਂ ਜਿਹੜਾ ਸੂਬੇ ਦਾ ਖਜ਼ਾਨਾ ਹੈ ਉਹ ਸਿਰਫ ਪ੍ਰਚਾਰ ਤੇ ਤੇ ਬਾਹਰ ਕੰਮਾਂ ਤੇ ਖਰਚ ਕੀਤਾ ਜਾ ਰਿਹਾ ਹੈ ਸੂਬੇ ਵਾਲੇ ਪਾਸੇ ਤਰੱਕੀ ਵਾਲੇ ਕੋਈ ਚੀਜ਼ ਨਹੀਂ ਅੱਜ ਉਹ ਸਾਰੀ ਚੀਜ਼ ਲੁਕਾਉਣ ਵਾਸਤੇ ਡਾਕਟਰ ਸਾਹਿਬ ਦੇ ਉਮੀਦਵਾਰ ਜੀ ਦੀ ਜਿਹੜੀ ਮੋਸੀ ਮੂਰਤੀ ਉਹਨੂੰ ਤੋੜਿਆ ਗਿਆ ਅਸੀਂ ਇਸ ਕਰਕੇ ਅੱਜ ਬੜੇ ਸੀਰੀਅਸਲੀ ਤਾਂ ਹੀ ਇਹ ਮੀਟਿੰਗ ਸੱਦੀ ਸੀ ਕਿ ਤੇ ਜੋਰ ਪਾ ਕੇ ਕਿਹਾ ਜਾਵੇ ਕਿ ਕਿ ਨਹੀਂ ਇਹ ਇੰਨਾ ਹੀ ਨਹੀਂ ਕਿ ਮੜਾ ਪਰਚਾ ਦਰਜ ਹੋ ਗਿਆ ਇੱਕ ਬੰਦਾ ਫੜ ਲਿਆ ਜੀ ਠੀਕ ਹੈ ਨਹੀਂ ਬਹੁਤ ਵੱਡੀ ਇਹ ਜਿਹੜੀ ਸਾਸ਼ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਸਾਸ਼ ਦੇ ਪਿੱਛੇ ਜਿਵੇਂ ਪਿੱਛੇ ਸੀ 15 ਸਾਲ ਹੋ ਗਏ ਪੰਜਾਬ 'ਚ ਨਹੀਂ ਟਿਕ ਰਹੀ ਗੱਲ ਧਰਮ ਦੀ ਇਹ ਵਿੱਚ ਰਾਜ ਇਹਦੇ ਪਿੱਛੇ ਕਿਤੇ ਹੋ ਕੇ ਪੰਜਾਬ ਦੁਆਰਾ ਬਰਬਾਦ ਨਾ ਹੋਵੇ ਇਹ ਸਾਸ਼ ਦੇ ਕਰਤਵਾਲੇ ਕੌਣ ਨੇ ਪਿੱਛੇ ਬੈਕਗ੍ਰਾਉਂਡ ਤੇ ਉਹ ਬੰਦੇ ਜਿਹੜੇ ਹੈ ਪਬਲਿਕ 'ਚ ਲੰਗੇ ਹੋਣ ਤਾਂ ਕਿ ਕੋਈ ਯੁਰਤ ਨਾ ਕਰੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਪੰਜਾਬ ਦੇ ਮਹਾਲ ਨੂੰ ਵਿਗਾੜ ਲਈ ਇਹ ਅੱਜ ਸਾਡੇ ਦੋ ਮੇਨ ਇਸ਼ੂ ਸੀ ਬਾਕੀ ਜੋ ਭਰਤੀ ਦੀ ਗੱਲ ਹੈ ਉਹ ਪ੍ਰਕਿਰਿਆ ਕਿਉਂਕਿ ਸਾਡੇ ਸੈਕਟਰੀ ਆਫਿਸ ਵੀ ਹਨਗੇ ਇਹ ਸਾਰੇ ਦੇਖ ਰੇਖ ਕਰ ਰਹੇ ਤੁਹਾਨੂੰ ਇਹਨਾਂ ਨੇ ਦੱਸਿਆ ਲੇਕਿਨ ਮੇਨ ਜਿਹੜੇ ਸਹੀ ਅੱਜ ਸਾਡੇ ਇਹ ਦੋ ਇੱਕੇ ਇਸ਼ੂ ਦੂਸਰਾ ਇਸ਼ੂ ਐਸਜੀਪੀਸੀ ਵਾਲਾ ਐਸਜੀਪੀਸੀ ਵਾਲੇ ਇਸ਼ੂ ਦੇ ਵਿੱਚ ਹੈਰਾਨ ਆ ਸੀ ਕਿ ਪਹਿਲਾ ਸਾਡੇ ਦੇ 4 ਮਹੀਨੇ 6 ਮਹੀਨੇ ਜੋਰ ਦੇਣਗੇ ਕਿ ਦੇਖੋ ਕੋ ਬੋਟ ਬਗੈਰ ਆਇਡੈਂਟੀਟੀ ਕਾਰਡ ਤੋਂ ਡਾ ਹੋਵੇ ਫੋਟੋ ਲੱਗੀ ਹੋਵੇ ਹੁਣ ਮੈਂ ਪੁੱਛਦਾ ਕਿ ਨਾ ਆਇਡੈਂਟੀਟੀ ਕਾਰਡ ਦਾ ਫੋਟੋ ਨਾ ਵੀ ਗਈ ਖਤਮ ਹੋ ਗਏ ਕਹਿੰਦੇ ਕੋਈ ਲਿਖੋ ਕੁਝ ਲਿਖੋ ਨਾ ਕੋਈ ਫਰਕ ਨਹੀਂ ਪੈਂਦਾ ਤੇ ਜੇ ਕੋਈ ਵੀ ਚੀਜ਼ ਨਹੀਂ ਤੇ ਫਿਰ ਕੀ ਧਰਮ 'ਚ ਆਸਥਾ ਰੱਖਣ ਵਾਲੇ ਦੀ ਵੋਟ ਬਣੂਗੀ ਕਿ ਉਸ ਬੁੱਢ ਦੀ ਬਣ ਜੀ ਧਰਮ 'ਚ ਆਸਥਾ ਹੀ ਕੋਈ ਨਹੀਂ ਤੇ ਜੇ ਧਰਮ 'ਚ ਆਸਥਾ ਨਹੀਂ ਤਾਂ ਅੱਜ ਜੇ ਕਿਸੇ ਦੂਸਰੇ ਧਰਮ ਦੇ ਵਿੱਚ ਤੁਸੀਂ ਕੇਸ ਦਾੜੀ ਵਾਲਾ ਬੰਦਾ ਚਾਹੇ ਬਸੀਤ ਜਾ ਕੇ ਸੇਵਾ ਕਰਨੀ ਕੀ ਉਹ ਲੋਕ ਮੰਨ ਲੈਣਗੇ ਤੇ ਜੇ ਅਜੁੱਧਿਆ ਤੇ ਜਾ ਕੇ ਕਹੇ ਜੀ ਮੈਂ ਤਾਂ ਹੁਣ ਇੱਥੇ ਮਹੰਤ ਬਣਨਾ ਹੈ ਮਰ ਲੈਣਗੇ ਤੇ ਫਿਰ ਅਕਾਲ ਤਖਤ ਦੇ ਉੱਤੇ ਜਾਂ ਜੋ ਸਾਡਾ ਗੁਰੂਗੱ ਸਾਹਿਬ ਹੈ ਜਿਸ ਨੂੰ ਵਿਸ਼ਵਾਸ ਹੀ ਨਹੀਂ ਕਿ ਉਸ ਦੀ ਵਗਿਆ ਨਹੀਂ ਹੋਏਗੀ ਤੇ ਉਹ ਜਦੋਂ ਜੇ ਜਦੋਂ ਆ ਫੋਟਾ ਬਣ ਕੇ ਤੇ ਇੰਨਾ ਬੋਟਾਂ ਦੇ ਵਿੱਚੋਂ ਕੋ ਬੰਦੇ ਬਣ ਗਏ ਤਾਂ ਫਿਰ ਸਾਡੇ ਧਰਮ ਦੀ ਕਿੱਥੇ ਰੱਖੀ ਰਹਿ ਜੋ ਜਿਹਨੂੰ ਅਸੀਂ ਮਸਾ ਇੰਨੀ ਵੱਡੀ ਕੁਰਬਾਨੀ ਤੋਂ ਬਾਅਦ ਅੰਗਰੇਜ਼ ਤੋਂ ਬਾਅਦ ਠੀਕ ਕੀਤਾ ਸੀ ਅਸੀਂ ਕਾਨੂੰਨ ਨਾਲ ਉਹ ਹੱਥ ਚ ਲਿਆ ਸੀ ਕਿ ਉਹ ਉਹ ਬੰਦੇ ਹੀ ਆਉਣ ਇੱਥੇ ਸੇਵਾਦਾਰ ਜਿਹੜੇ ਇਸ ਧਰਮ ਨੂੰ ਮੰਨਦੇ ਨੇ ਸਹੀ ਧਰਮ ਨਾਲ ਉਹਦੇ ਥੱਲੇ ਪਾਲਣ ਕਰਦੇ ਨੇ ਤੇ ਅੱਜ ਫਿਰ ਜਦੋਂ ਇਹ ਵੋਟਾਂ ਬਣ ਗਈਆਂ ਤੇ ਇਹਨਾਂ ਚੋਂ ਬੰਦੇ ਚੁਣੇਗੇ ਉਹਨਾਂ ਧਰਮ ਨਾਲ ਲਿੰਕ ਹੀ ਕੋਈ ਨੂੰ ਜਾਣਦੇ ਕੋਈ ਨਹੀਂ ਧਰਮ ਕੀ ਚੀਜ਼ ਐ ਤੇ ਫਿਰ ਅੱਜ ਉਹ ਜਦੋਂ ਚਲਾਉਣਗੇ ਤਾਂ ਫਿਰ ਕਿਸ ਤਰ੍ਹਾਂ ਸਾਡਾ ਧਰਮ ਸੁਰੱਖਤ ਰਹ ਸਕੇਗਾ ਇਸ ਕਰਕੇ ਕਮਿਸ਼ਨ ਨੂੰ ਅੱਜ ਦੁਆਰਾ ਬੇਨਤੀ ਕਰਨ ਲੱਗਿਆ ਕਿ ਬੜਾ ਵੱਡਾ ਇਸ਼ੂ ਐ ਇਹਨੂੰ ਸਰਸਰੀਜਾ ਸਮਝੋ ਸਾਡੇ ਧਰਮ 'ਚ ਸਿੱਧਾ ਦਖਲ ਐ ਇਹਨੂੰ ਕਿਸੇ ਕੀਮਤ 'ਤੇ ਸਿ ਮੰਜ਼ੂਰ ਨਹੀਂ ਕਰਾਂਗੇ ਫੋਟੋ ਲੱਗੀ ਹੋਣੀ ਚਾਹੀਦੀ ਐ ਤਾਂ ਕਿ ਪਤਾ ਲੱਗੇ ਕਿ ਉੱਥੇ ਦਾ ਜੇ ਕੱਟੀ ਦਾੜੀ ਵਾਲਾ ਸਿੱਖ ਐ ਉਹਦੀ ਵੋਟ ਵੀ ਨਹੀਂ ਪੈ ਸਕਦੀ ਜੇ ਇਸ ਕੱਟੇ ਤਾਂ ਬੜੀ ਵੱਡੀ ਗੱਲ ਐ ਤੇ ਜੇ ਕੱਟੀ ਦਾਣੀ ਵਾਲੇ ਸਿੱਖ ਦੀ ਵੋਟ ਹੀ ਪੈ ਸਕਦੀ ਤੇ ਫਿਰ ਦੂਸਰੀ ਕਿ ਕੋਈ ਵੋਟ ਬਣਾਈ ਜਾਵੇ ਉਹਦੀ ਕਿਵੇਂ ਪੈ ਜੂਗੀ ਸੋ ਇਹ ਬਹੁਤ ਵੱਡੀ ਵਕਿਆ ਜਿਸ ਨੂੰ ਸੋਧਣ ਬਾਸ ਅਸੀਂ ਕਮਿਸ਼ਨ ਨੂੰ ਦੁਆਰਾ ਮਤਾ ਪਾ ਕੇ ਭੇਜ ਰਹੇ ਹਾਂ ਅਸੀਂ ਆਪਣੀ ਸਾਰੀ ਚਾਰਾ ਜੋਰੀ ਕਰਾਂਗੇ ਕਿਸੇ ਵੀ ਕੀਮਤੇ ਕੋਈ ਬੋਟ ਗਲਤ ਨਾ ਬਣੇ ਉਸੇ ਦੀ ਬਣੇ ਜੋ ਗੁਰੂ ਗ੍ਰੰਥ ਸਾਹਿਬ 'ਚ ਆਸਤਾ ਰੱਖਦਾ ਹੈ ਉਹਨੂੰ ਪੂਰਨ ਤੌਰ ਤੇ ਮੰਨਦਾ ਹੈ ਔਰ ਉਹਦੇ ਮਤਾਬਕਾ ਆਪਣਾ ਜੀਵਨ ਬਤੀਤ ਕਰਦਾ ਹੈ ਤਾਂ ਕਿ ਉਸੇ ਦੀ ਵੋਟ ਪਵੇ ਦੋ ਹਮਤੇ ਅੱਜ ਸਾਡੇ ਬੋਰਡ ਦੇ ਸੀ ਜਿਨ੍ਹਾਂ ਤੇ ਬਹਿ ਕੇ ਅਸੀਂ ਜੋਰ ਦੇ ਕੇ ਮੀਟਿੰਗ ਕਰਕੇ ਤੁਹਾਡੇ ਰਾਹੀਂ ਅਸੀਂ ਸੰਗਤ ਤਾਂ ਸਾਰੀ ਗੱਲ ਪਹੁੰਚਾਉਣਾ ਚਾਹੁੰਦਾ ਕਿਉਂਕਿ ਸੰਗਤ ਵੀ ਸਾਰੀ ਗੱਲ ਹੀ ਪਾਰ ਸਖੀਰਤਾ ਤੁਸੀਂ ਵੀ ਸੰਗਤ ਦਾ ਹਿੱਸਾ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਅਗਲੀਆਂ ਪੀੜ੍ਹੀਆਂ ਤਾਂ ਹੀ ਤਰੱਕੀ ਕਰਨਗੇ ਜੇ ਪੰਜਾਬ ਖੁਸ਼ਹਾਲ ਹੋਏਗਾ ਖੁਸ਼ਹਾਲਤਾ ਜਾਂ ਅਮਨ ਸ਼ਾਂਤੀ ਹੋਏਗੀ ਇਸ ਕਰਕੇ ਆਓ ਰੜਕੇ ਆਪਾਂ ਸਾਰੇ ਪੰਜਾਬ ਦੇ ਭਲੇ ਵਾਸਤੇ ਜੋ ਦੋਏ ਗੱਲਾਂ ਨੇ ਤੇ ਜ਼ੋਰ ਦੇ ਕੇ ਅਸੀਂ ਕਿਹਾ ਇਹਨਾਂ ਤੇ ਅਮਲ ਕਰਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੇ ਸਾਰੇ ਜਿਹੜੇ ਮੇਨ ਅਜੰਡੇ ਸੀ ਉਹ ਤੁਹਾਡੇ ਨਾਲ ਚੀਮਾ ਸਾਹਿਬ ਨੇ ਭੁੰਦਰ ਸਾਹਿਬ ਨੇ ਸਾਰੇ ਡਿਸਕਸ ਕੀਤੇ ਆ ਕਿਉਂਕਿ ਸਿੱਖ ਇਲੈਕਸ਼ਨ ਕਮਿਸ਼ਨ ਜਿਹੜਾ ਸਾਡੇ ਚੋਣ ਕਰਨ ਵਾਲੇ ਜਸਟਿਸ ਸਾਰੋਂ ਸਾਹਿਬ ਉਹਨਾਂ ਨੇ ਜਦੋਂ ਇਹ ਸ਼ੁਰੂ ਦੇ ਵਿੱਚ ਵੋਟਾਂ ਬਣਾਉਣ ਦਾ ਪ੍ਰਕਿਰਿਆ ਸ਼ੁਰੂ ਹੋਈ ਸੀ ਤੇ ਉਦੋਂ ਅਸੀਂ ਮਿਲੇ ਸੀ ਜਾ ਕੇ ਕਿ ਫੋਟੋ ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ ਤੇ ਉਦੋਂ ਵਜੇਦ ਸਗੇ ਇਸ ਗੱਲ ਦੇ ਉੱਤੇ ਭਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਸ ਦਿਨ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਬੋਡਾਂ ਉਹਨਾਂ ਦੇ ਉੱਤੇ ਮੋੜ ਦੁਵਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ ਸੋ ਉਹਦੇ ਵਿੱਚ ਹੀ ਸੋਧ ਕਰ ਦਿੱਤੀ ਬਹੁਤ ਵੱਡੀ ਬਗੈਰ ਦੱਸਿਓ ਖਾਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਚ ਲਿਆਉਣੀ ਚਾਹੀਦੀ ਸੀ ਕਿ ਉਹਦੇ ਤੇ ਨਾਂ ਤਾਂ ਕਿਸੇ ਦੀ ਹੁਣ ਫੋਟੋ ਆ ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮੇ ਜਮਾ ਕਰਾਏ ਆ ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ ਤੜ ਬੀਐਲਓ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ ਤੇ ਉਹ ਧੜਾ ਧੜ ਵੱਖ-ਵੱਖ ਖਾਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ ਤੇ ਕਈਆਂ ਦੇ ਤੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ ਸੌਰੀ ਇੱਥੇ ਪੰਜਾਬੀ ਆ ਪੰਜਾਬ ਤੋਂ ਬਾਹਰੋਂ ਆਏ ਆ ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਕਿ ਤੁਸੀਂ ਇਹਨਾਂ ਦਾ ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ ਇਹ ਸਾਰਿਆਂ ਦਾ ਬਲਾਂਕਨ ਕਰਾਓ ਅਸੀਂ ਵੀ ਇਤਰਾਜ਼ ਦੇ ਰਹੇ ਹਾਂ ਸਾਰੇ ਪਰ ਇੱਕ ਜਿਹੜਾ ਐਸਜੀਪੀਸੀ ਮੈਂਬਰ ਉਹਦੇ ਹਲਕੇ 3 300 ਪਿੰਡ ਆ ਉਹ ਸਾਰਿਆਂ ਦਾ ਦੇ ਨਹੀਂ ਸਕਦਾ ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਇਹ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ VOTER ਬਣਾਉਣ ਦਾ ਜਿਹੜਾ VOTER ਬਣ ਦੇ ਕਾਬਿਲ ਨਹੀਂਗਾ ਤੇ ਜਿਹੜੇ VOTER ਬਣ ਗਏ ਫਿਰ VOTER ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ ਤੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ ਉਹ ਤੁਹਾਡੇ ਨਾਲ ਸਾਰਿਆਂ ਨੇ ਡਿਸਕਸ ਕਰ ਕਰ ਲਿਆ ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਮੇਸਰ ਇੱਕ ਜਨਿਆਤ ਕਿਸੇ ਤੇ ਕਮੇਟੀ ਬਣੀ ਸੀ ਅੱਜ ਉਹਦਾ ਆਖਰੀ ਦਿਨ ਸੀਗਾ ਉਹਦੇ ਬਾਕੀ ਕੀ ਕਰਨ ਉਹਦਾ ਉਹਦਾ ਸਮਾਂ ਵਧਾ ਦਿੱਤਾ ਗਿਆ ਕਿੰਨਾ ਸਮਾਂ ਵਧਾ ਦਿੱਤਾ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਕਮੇਸਰ ਕੋਲ ਦਿਨ ਸਵਾਲ ਹੈ बार बार ਸੌਣ ਖਦਾ ਕਿ ਸੱਤ ਮੈਂਬਰ ਦੀ ਕਮੇਟੀ ਬਣੀ ਸੀ ਉਹਦੇ ਵਾਇਸ ਮੈਟਰ ਚ ਹੋਣੀ ਸੀ ਕਿਉਂਕਿ ਅੱਜ ਤੱਕ ਸਭ ਨੇ ਸudar laher wale ਨੂੰ ਕਾਲੀ ਗੱਲ ਦਾ ਅੰਗ ਮੰਨਿਆ ਸੀ ਹਾਂ ਜੇ প্রত্যেক ਵਰਕਸ ਨੂੰ ਕਿ ਪਤਾ ਉਹਨਾਂ ਦੀ ਉਹਨਾਂ ਦੀ ਅਗਵਾਈ ਚ ਨਹੀਂ ਉਹਨਾਂ ਦੀ ਕੱਲ ਪਰਸੋਂ ਜਿਹੜੀ ਸੰਗਤ ਸਾਹਿਬ ਦੀ ਆਈ ਆ ਉਹਨਾਂ ਨੇ ਲੋਕਾਫਟਰੀ ਦੀ ਕਰਨੀ ਆ ਨਿਗਰਾਨ ਦੇ ਤੌਰ ਤੇ ਉੱਤੇ ਉਹ ਅੱਜ ਡਿਸਕਸ ਹੋਇਆ ਮੈਂ ਇੱਕ ਅਦੇ ਦਿਨ ਚ ਇੱਕ ਦਿਨ ਚ ਮੀਟਿੰਗ ਸੱਦੂਗਾ ਸੱਤ ਮੈਂਬਰਾਂ ਦੀ ਪਹਿਲੀ ਮੀਟਿੰਗ ਹੋਣੀ ਆ ਹਾਂ ਸੱਦੂਗਾ ਮੀਟਿੰਗ ਮੈਂ ਨਗਰਾਨੀ ਦੇ ਤੌਰ ਤੇ ਉੱਤੇ ਮੈਂ ਅੱਜ ਵੀ ਆਪ ਵੀ ਆ ਜਾ ਰਿਹਾ ਤੇ ਉਹ ਸੱਤ ਮੈਂਬਰ ਜਿਹੜੀ ਉਹਦੇ ਔਰ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ ਮੈਂ ਸੱਦ ਲਊਗਾ ਆਪਣੇ ਤੌਰ ਤੇ ਤਾਂ ਪਹਿਲਾਂ ਤਾਂ ਕੀ ਨਹੀਂ ਸੀ ਗੱਲ ਇਹ ਤਾਂ ਦੀ ਕਿਸੇ ਦੇ ਵਾਰੀ ਹੁਣ ਕਿੰਨੀ ਬਦਲ ਗਈ ਆ ਬਦਾਈ ਜੀ ਹਾਂ ਹੁਣ ਐਗਜੈਕਟ ਐਗਜੈਕਟ ਪਿਛਲੀ ਤਾਂ ਮੈਂ ਰਿਕਾਰਡ ਦੇਖ ਕੇ ਦੱਸ ਸਕਦਾ ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਆ ਐ ਕਿ ਉਤਸ਼ਾਹ ਪਹਿਲੇ ਨਾਲੋਂ ਵੀ ਵੱਧ ਅੱਗੇ ਅਸੀਂ 25 ਲੱਖ ਜਿਹੜੀ ਭਰਤੀ ਦਾ ਟਿਚਰ ਰੱਖਿਆ ਸੀਗਾ ਤੇ ਮੈਂ ਤੁਹਾਨੂੰ ਐਗਜ਼ੈਕਟ ਦੱਸਿਆ ਕਿ 24440 ਮਗਰ 24 ਲੱਖ ਤੇ ਜਿਹੜੀ 44000 ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਚਾ ਚੁੱਕਿਆ ਤੇ 10000 ਹੁਣ ਅਸੀਂ ਹੋਰ ਚ ਪਾਉਣ ਲੱਗਿਆ ਅੱਛਾ ਇਧਰ ਦੇ ਅੰਦਾਜ਼ਨ ਪਹਿਲਾਂ ਨਾਲੋਂ ਵਾਧੇ ਹੋਏ ਕਿ ਮਤਲਬ ਇੱਕ ਅਰਜਨ ਜਾਦਵ ਐਮਐਲਏ ਆ ਦਿੱਲੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ ਕਹਿੰਦੇ ਜਿਹੜੇ ਕਾਰਨਾਂ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਉਪਰ ਲਈ ਉਸੇ ਦੇ ਵਿੱਚ ਪਾਰਟੀ ਸ਼ਾਮਲ ਹੋ ਗਈ ਭ੍ਰਿਸ਼ਟਾਚਾਰ ਦੇ ਵਿੱਚ ਬੀਪੀ ਵਾਲਾ ਸੀ ਜਿਹੜਾ ਬੀਐਸਪੀ ਵਾਲਾ ਉਹਨੇ ਹੁਣ ਕਹਿ ਵੀ ਆਮ ਆਦਮੀ ਪਾਰਟੀ ਭ੍ਰਿਸ਼ਟ ਪਾਰਟੀ ਵੀ ਹੈ ਚਲੋ ਗੱਲ ਹੈ ਗੱਲ ਹੈ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ ਹਾਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੀ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਤਾਰ ਦੱਸੇ ਤੇ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਵੀ ਚੱਲ ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ ਕਿਉਂਕਿ ਭ੍ਰਿਸ਼ਟਾ ਹੁਣ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਜਿਹੜਾ ਇਹਨਾਂ ਨੇ ਬੜਾ ਬੰਦਾ ਭ੍ਰਿਸ਼ਟਾਚਾਰ ਕੀਤਾ ਨਹੀਂ ਉਹਤੇ ਆਪਣੇ ਉਹਦੇ ਐਮਐਲਏ ਨੇ ਕਹਿਤਾ ਉਹਦਾ ਪੂਰਾ ਜਵਾਬ ਇਹ ਹੈ ਨੂੰ ਵੈਸੇ ਤਾਂ ਦੇ ਦਿਆ ਮੈਂ ਤਾਂ ਘੱਟ ਹੀ ਬੋਲਦਾ ਉਹਨਾਂ ਨੂੰ ਪਤਾ ਹੈ ਉਹਦਾ ਪੂਰਾ ਜਵਾਬ ਬੇਟਾ ਇਹ ਹੈ ਕਿ ਇੱਕ ਤਾਂ ਸੱਚ ਉਹਨੇ ਦੱਸਤਾ ਦੂਜਾ ਸੱਚ ਜੇ ਬਲੇ ਕੋਰਟ ਨਾਲ ਦੱਸਦੇ ਤੱਕ ਬਹੁਤ ਪਲਾ ਪੰਜਾਬ ਦਾ ਹੋ ਜਾਏਗਾ ਤੇ ਅਸੀਂ ਵਿੱਤ ਮੰਦਿਆਂ ਦਾ ਮੇਰੇ ਖਰਾ ਉਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ ਚ ਕਾਇਦ ਹੋਈ ਆ ਵੀ 90 ਲੱਖ ਰੁਪਈਆ ਆ ਕਿਹਨੇ ਦਿੱਤਾ ਕਿਉਂ ਆਇਆ ਕਿਉਂ ਬੇਅਦਬੀਆਂ ਸ਼ੁਰੂ ਹੋਈਆਂ ਉਹ ਵੀ ਦੱਸਦੇ ਤਾਂ ਉਹਨਾਂ ਅਦਾਲਤ ਨੇ ਫੈਸਲਾ ਕਰਤਾ ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ ਚ ਤੁਹਾਡੇ ਰਾਏ ਮੈਂ ਬੇਇੱਜ਼ਤੀ ਕਰਦਾ ਕਾਕਾ ਉਹ ਵੀ ਦੱਸਦੇ ਧੰਨਵਾਦ ਸਰਕਾਰ ਪਰਬਤ ਪ੍ਰਸੰਨਾ ਉਹਨਾਂ ਨੇ ਦਿਲ ਦੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਮੈਂ ਤਾਂ ਪਤਾ ਨਹੀਂ ਮੈਂ ਤਾਂ ਕਿਤੇ ਪੜਿਆ ਨਹੀਂ ਇੱਕ ਸੀਐਮਓ ਦੇ ਆਸ਼ਤੇ ਕਾਦੀ ਮੈਂ ਕਿਤੇ ਪੜਿਆ ਨਹੀਂ ਮੇਰੀ ਕਾਫੀ ਕਿਤਾਬਾਂ ਪਾਪਾ ਤੁਹਾਡੇ ਕੋਲੇ ਦੇਖੋ ਗੱਲ ਇਹ ਹੈ ਕਿ ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਲੈ ਲਈ ਸਸਨਾ ਕਹਿਦਾ ਕਿ ਕੱਲ ਉਹਨਾਂ ਨੇ ਰਿਪੋਰਟ ਕੀਤਾ ਤੇ ਉੱਥੇ ਜਿਹੜਾ ਕੀ ਕੁਝ ਮਿਲਿਆ ਹਮੇ ਤੱਕ ਇਲੈਕਸ਼ਨ ਕਮਿਸ਼ਨ ਨੇ ਉਹਦੀ ਕੋਈ ਡਿਟੇਲ ਸਾਂਝੀ ਨਹੀਂ ਕੀਤੀ ਪਰ ਇਹ ਜਿਹੜੀਆਂ ਚੀਜ਼ਾਂ ਸਾਬਤ ਹੋ ਰਹੀਆਂ ਸਾਡਾ ਤੇ ਇਹ ਨਾਮ ਬਦਨਾਮ ਨਹੀਂ ਕਰਨ ਦੱਲੀ ਜਾ ਕੇ ਕਮ ਸਾਡਾ ਖਰਾਬ ਹੋ ਰਿਹਾ ਪੈਸਾ ਸਾਡਾ ਪੰਜਾਬ ਤੋਂ ਜਾ ਰਿਹਾ ਤੇ ਨਵੀਆਂ ਹੁਣ ਕਮਰਾ ਕੇ ਸ਼ਰਾਬ ਵੀ ਪੰਜਾਬ ਦੀ ਉੱਥੇ ਜਾ ਰਹੀ ਹੈ ਦੱਸੇ ਕਿਸੇ ਸੀਐਮ ਦੇ ਦਾ ਰੈਡ ਕਰਨੀ ਕੋਈ ਆਪਣੇ ਆਪ ਚ ਲੈਪ ਤੋਂ ਤੇ ਗਲਤੀ ਹੈ ਸੀਐਮ ਕੀ ਪ੍ਰਾਈਮ ਮਿੰਿਸਟਰ ਕੀ ਜੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਪੈਸੇ ਦੀ ਦੁਰਵਤੋਂ ਕਿਸੇ ਦੇ ਘਰ ਚ ਹੁੰਦੀ ਹੈ ਤੇ ਕਿਸੇ ਦੀ ਵੀ ਹੋ ਸਕਦੀ ਹੈ ਸੀਐਮ ਕੋਈ ਇਮਿਊਨ ਤਾਂ ਨਹੀਂ ਹੈਗਾ ਹਾਂ ਕੁਝ ਨਹੀਂ ਮਿਲੇਗਾ ਨਹੀਂ ਉਹ ਤਾਂ ਕਹਿੰਦੇ ਵੀ ਜਾਂਚ ਰਵੇ ਲੱਗੇ ਸੀ ਉੱਥੇ ਉਹਦੇ ਤਾਂ ਇਲੈਕਸ਼ਨ ਕਮਿਸ਼ਨ ਰਿਪੋਰਟ ਜਾਰੀ ਹੋਏਗੀ ਫਿਰ ਹੀ ਪਤਾ ਲੱਗੇਗਾ ਕਿ ਇੱਥੇ ਪੰਜਾਬੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਹੂੰ ਸਿੰਘ ਤਾਂ ਕਹਿ ਰਿਹਾ ਨਹੀਂ ਪਰ ਇਹਨਾਂ ਨੂੰ ਵੀ ਤਾਂ ਉੱਥੇ ਜਾ ਕੇ ਕੋਈ ਪੰਜਾਬ ਦਾ ਚੰਗਾ ਅਰਸਤਮੀ ਪੇਸ਼ ਕਰਨਾ ਜੋ ਕੁਛ ਉੱਥੇ ਜਾਂਦੀ ਕਰ ਸਕਦੀ ਹੈ ਠੀਕ ਥੈਂਕ ਯੂ ਦੋਸਤ ਜੀ ਮਾਸਰ ਹੋਣ ਦੀ ਮਣੀ ਮੈਂ ਬੜਾ ਕੰਮ ਇਹ ਮੈਂ ਹੁਣ ਸ਼ਾਟ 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 ਆਇਆ ਇੱਥੇ ਬੰਨ੍ਹ ਬੈਠੇ ਹੋਏ ਸੀ ਦੀ ਪਾਉਂਦਾ ਫਸਿਓ ਪਾਉਂਦਾ ਬੈਠੇ ਹੋਏ ਸੀ ਕੋਈ ਬੰਨ੍ਹ ਬੈਠਿਆ ਨਹੀਂ ਜੀ ਚਲੋ ਚੱਲਣਾ ਚੱਲ ¡Por vivo. Mira, mira, mira. Mira.